ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਖੜੇ ਹਾਂ ਜੀ ਗੁਰੂ ਘਰ ਦੇ ਵਿੱਚ, ਇਸ ਦਰਬਾਰ ਸਾਹਿਬ ਦੇ ਸਾਈਡ। ਸਾਰੀ ਸੰਗਤ ਪਿੰਡ ਕਿੰਗਰੇ ਦੀ, ਸਾਡੇ ਪਿੰਡ ਦੀ ਸੇਵਾ ਕਰ ਰਹੀ ਹੈ। ਤੁਹਾਨੂੰ ਵੀ ਦਿਖਾਉਣੇ ਆ ਸੇਵਾ ਦੇ ਬਲੌਗ ਅੱਜ ਦਿਖਾਉਣੇ ਆ ਤੁਹਾਨੂੰ ਕੀ ਕੰਮ ਕਰ ਰਹੇ ਆ। ਮੈਂ ਥੋੜ੍ਹਾ ਲੇਟ ਹੋ ਗਿਆ, ਮੈਂ ਕਿਹਾ ਬਲੌਗ ਇੱਥੇ ਬਣਾ ਲਈਏ। ਪਿੰਡ ਲੱਗੇ ਹੋਏ ਆ, ਤੇ ਚਾਹ ਵੀ ਤਿਆਰ ਆ, ਚਾਹ ਪੀਂਦੇ ਆ, ਕਰਦੇ ਹਾਂ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਵੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਇੱਕ ਦਿਖਾਉਣੇ ਤੁਹਾਨੂੰ ਅੰਦਰ ਜਾ ਕੇ। ਆ ਦੇਖੋ ਦਰਬਾਰ ਸਾਹਿਬ ਆਪਣਾ, ਲੱਗੇ ਹੋਏ ਜੀ ਮੁੰਡੇ ਆ, ਦੇਖੋ ਬੱਚੇ ਸੇਵਾ ਕਰਨ। ਇੱਧਰ ਪੱਖੇ ਚਲਾਤੇ ਆਪਾਂ। ਤੇ ਸਾਰੀ ਸੰਗਤ ਬੜੇ ਧੂਮ ਧਾਮ ਨਾਲ ਲੱਗੀ ਹੋਈ ਹੈ ਸੇਵਾ ਕਰਨ। ਤੇ ਸਾਰੇ ਪਿੰਡ ਕਿੰਗਰੇ ਦਾ ਧੰਨਵਾਦ। ਉਧਰ ਲੰਗਰ ਵੀ ਹੈ। ਹੁਣ ਕਰੀ ਦੁਬਾਰੇ, ਕਰੀ ਦੁਬਾਰੇ, ਦੁਬਾਰੇ ਉਵੇਂ ਸਟਾਈਲ ਮਾਰੀ। ਹਾਂ, ਆਹ ਸਿਰ ਆ ਜਾਵਾਂ। ਬਸ ਖਤਮ ਹੋ ਗਿਆ ਕੰਮ ਤੇ ਪਾਣੀ ਕੱਢ ਦਿਓ ਚੋਂ। ਤੇ ਉਧਰ ਚੱਲ ਰਹੀ ਜੀ ਸੇਵਾ ਲੰਗਰ ਦੀ, ਕੜੀ ਚੌਲ ਬਣ ਰਹੇ ਆ, ਤੁਹਾਨੂੰ ਦਿਖਾਉਣੇ ਆ ਤੁਹਾਨੂੰ। ਇੱਧਰ ਬਾਬਾ ਜੀ ਦੀ ਦੇਖ ਰੇਖ ਦੇ ਵਿੱਚ ਕੜੀ ਚੌਲ ਦਾ ਲੰਗਰ ਸੰਗਤਾਂ ਵਾਸਤੇ ਤਿਆਰ ਹੋ ਰਿਹਾ। ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ। ਲਓ ਜੀ, ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਲੰਗਰ ਜੋ ਤਿਆਰ ਹੋ ਰਿਹਾ। ਦੇਖੋ ਕੜੀ ਤਿਆਰ ਕਰ ਰਹੇ ਬਾਬਾ ਜੀ। ਸੇਵਾਦਾਰ ਬੜੀ ਹੀ ਧੂਮ ਧਾਮ ਦੇ ਨਾਲ ਲੱਗੇ ਹੋਏ ਆ ਜੀ, ਸਾਰੇ ਹੀ ਪਿੰਡ ਦੀ ਸੰਗਤ। ਮਿਰਚਾਂ ਹੈ ਬਾਬਾ ਜੀ ਇਹ?
ਮਿਰਚਾਂ ਮਿਰਚਾਂ
ਉਹ ਦੇਖ ਕੇ ਪਾ ਲਓ ਮਿਰਚਾਂ।
ਹਾਂ ਬਈ ਤਾਂ ਰੱਖਣੀਆਂ ਹੋਰ ਰੱਖਣੀਆਂ।
ਤੇ ਵੱਧ ਹੋ ਜਾਏਗਾ ਨਹੀਂ
ਧੰਨ ਗੁਰੂ ਨਾਨਕ ਦੇਵ ਮਹਾਰਾਜ।
ਪਾ ਦੇ ਪਾ ਦੇ ਪਾ ਦੇ ਤੇ ਲੋੜ ਮਿਰਚਾਂ।
ਤੇਰਾ ਰਿੱਝੇ ਤੇ ਫੇਰ ਪਾਵਾਂਗੇ। ਹੈਲੋ।
ਲਓ ਜੀ, ਸੇਵਾ ਕਰ ਰਹੇ ਹਾਂ ਤੇ ਗੁੰਮਟ ਸਾਹਿਬ ਦੇ ਉੱਤੇ ਆ ਦੇਖੋ ਸਫਾਈ ਕਰਨੀ ਆ। ਇੱਧਰ ਖੇਤਾਂ ਦਾ ਮਾਹੌਲ ਦੇਖ ਸਕਦੇ ਹੋ, ਪੀਲੀਆਂ ਪੀਲੀਆਂ ਕਣਕਾਂ, ਤੇ ਇੱਧਰ ਸਾਡਾ ਪਿੰਡ, ਚਾਰੇ ਪਾਸੇ ਥੱਲੇ ਸੇਵਾਦਾਰ, ਤੇ ਉੱਤੇ ਆਪਾਂ ਇੱਥੇ ਆਪਾਂ ਆਹ ਦੇਖ ਸਕਦੇ ਹੋ ਇੱਕ ਮੁੱਖ ਸੇਵਾਦਾਰ ਆ ਰਿਹਾ ਆ ਰਿਹਾ ਡਰ
ਖੜ ਜਾ, ਖੜ ਜਾ,
ਡਰ ਲੱਗਦਾ ਤੇ ਵਾਲਾ
ਖੜ ਜਾ ਇੱਕ ਮਿੰਟ।
ਇੱਥੇ ਨਾ ਇਹ ਵਿੱਚ ਅੜਾ ਦੇ ਕੇ ਕਿ ਮੈਡਮ
ਅੜਦੀ ਤਾਂ ਹੈ ਹੀ ਨਹੀਂ ਇੱਥੇ, ਅੜੂਗੀ ਨਹੀਂ ਜਿਹੜਾ ਬੰਨ ਦਿੰਦੇ
ਬੰਨ ਫਿਰ
ਰੱਸੀ ਦਿੰਦੀ। ਐ ਕਰ, ਇਹਨੂੰ ਬੰਦ ਕਰ। ਉਹ ਲੈ
ਮੈਨੂੰ ਫੜਾ ਕੜੀ ਪਾਏ ਜੇ ਫਿਰ ਪੱਠਾ ਟੈਟ। ਭਾਜੀ ਕੜੀ ਦਾ ਤੇ ਚੌਲਾਂ ਦਾ ਲੰਗਰ ਤਿਆਰ ਆ
ਜਾ ਲਿਆ ਬਾਲਟੀਆਂ ਲਿਆਓ ਉਹਨਾਂ ਨਾਲ, ਬਾਲਟੀਆਂ ਤੇ ਕੜਛੀਆਂ ਲਿਆਓ।
ਤੇ ਬਾਬਾ ਜੀ ਨੇ ਸਾਰਾ ਲੰਗਰ ਤਿਆਰ ਕਰਿਆ, ਸੇਵਾਦਾਰਾਂ ਨੂੰ ਛਕਾਉਣ ਦੀ ਤਿਆਰੀ ਆ।
ਬਣ ਗਏ, ਬਣ ਗਏ ਨੇ, ਲੈ ਜਾ ਸਾਰਾ।
ਇਹ ਭਾਫ ਨਾਲ ਹੀ ਬੰਦ ਹੁੰਦਾ ਗਾਂਧੀ।
ਹਾਂ, ਦਮ ਲੱਗ ਜਾਂਦਾ।
ਹਾਂ,
ਜੇ ਆਪਾਂ ਘਿਓ ਪਾਉਂਦੇ ਨਾ।
ਲਓ ਸਾਰੀ ਸੰਗਤ ਛਕ ਰਹੀ ਹੈ ਕੜੀ ਚੌਲ ਤੇ ਸੇਵਾਦਾਰ ਵਰਤਾ ਰਹੇ। ਆਪਾਂ ਵੀ ਲੱਗੇ ਹੋਏ ਹਾਂ ਸੇਵਾ ਤੇ। ਤੇ ਥੜਾ ਸਾਹਿਬ ਤੇ ਗੱਦਿਆਂ ਦੀ ਸੇਵਾ ਹੋ ਗਈ ਹੈ ਤੇ ਉੱਪਰ ਜੋ ਗੁਟਕਾ ਸਾਹਿਬ ਆ ਉਹਨਾਂ ਦੀ ਜਗ੍ਹਾ ਇੱਥੇ ਬਣਾਤੀ। ਪਹਿਲਾਂ ਬਾਬਾ ਜੀ ਨੇ ਉਪਰਾਲਾ ਕਰਕੇ ਆਹ ਅਲਮਾਰੀ ਇੱਥੇ ਲਾਤੀ ਆ, ਪਹਿਲਾਂ ਇਹ ਥੱਲੇ ਹੁੰਦੀ ਸੀ। ਤੇ ਗੁਟਕਾ ਸਾਹਿਬ ਜੋ ਵੀ ਰੁਮਾਲਾ ਸਾਹਿਬ ਇੱਥੇ ਆ ਜਾਣਗੇ। ਉੱਪਰ ਹਨੇਰਾ ਕਰਕੇ ਦੇਖੋ। ਆਹ ਤਾਂ ਬਾਬਾ ਇੱਥੇ ਬਾਹਲਾ ਵਧੀਆ ਹੋ ਗਿਆ।
ਬਈ ਲੈ, ਇੱਥੇ ਆਪਾਂ ਦਰੀ ਸ਼ਹਿਰ ਹੈਗੀ, ਜਿਹਨੇ ਬਾਣੀ ਪੜ੍ਹਨੀ ਇੱਥੇ ਬਹਿ ਕੇ ਇਕਾਂਤ ਪੜ੍ਹ।
ਹਾਂ, ਤੇ ਭਾਵੇਂ ਚਾਰ ਗੱਦੇ ਵੇਚ ਜਾਣਾ ਬਈ, ਹਨਾ?
ਗੱਲ ਸਹੀ ਹੈ। ਸ਼ਾਮੇ ਇੱਥੇ ਲਾ ਲਈ।
ਅੱਛਾ ਗੱਦੇ ਹੋਰ।
ਦੋ ਚਾਰ ਕਿਤੇ
ਮਰਿਆਦਾ ਪੂਰੀ ਬਣਾ।
ਉਹ ਪਹਿਲਾਂ ਲਿਆ ਆਉਂਦਾ ਤੂੰ, ਹੁਣ ਉਹ ਲਾ ਲਿਆ ਦੂਸਰੀ ਦਵਾਈ ਮੈਂ ਚੱਕ ਲਿਆ।
ਹੂੰ ਚੌੜ ਨਹੀਂ। ਹਾਂ, ਉਹ ਲੈ ਕੇ
ਕਈ ਨਾ ਅਗਲਾ ਗੱਲ।
ਬਸ ਕਈ ਵਾਰੀ ਮੁੜ ਕੇ।
ਲਓ ਜੀ, ਹੁਣ ਕਰ ਰਹੇ ਆ ਇੱਥੇ ਸੰਗਤ ਚੰਦੋਆ ਸਾਹਿਬ ਦੀ ਸੇਵਾ ਤੇ ਚਾਰੇ ਕੁੰਜਾਂ ਤੇ ਸੰਗਤ ਲੱਗੀ ਹੋਈ ਹੈ ਤੇ ਬਾਬਾ ਜੀ ਦੱਸ ਰਹੇ ਆ।
ਕਾਲਿਆ ਪਾਸਾ ਕੱਸਣਾ ਪਊਗਾ ਜੀ।
ਕਿਹੜੇ ਕਾਲੇ ਵਾਲਾ?
ਉਹ ਵੇ ਇੱਧਰ ਤਾਂ ਧਾਰੀ ਤੇ ਵਗ ਗਿਆ, ਉਹ ਧਾਰੀ ਤੋਂ ਪਿਛਾਂਹ ਹੈ।
ਬਾਬਾ ਜੀ ਆ ਦੇਖੋ,
ਉਹ ਧਾਰੀ ਨਹੀਂ, ਆਹ ਤਾਂ ਧਾਰੀ ਸਹੀ ਆ ਗਿਆ ਵਿਚਾਲੇ।
ਥੋੜਾ ਜਿਹਾ
ਤੂੰ ਢਿੱਲਾ ਛੱਡੀ,
ਉਹ ਉਹ ਢਿੱਲਾ ਕਰਦੇ ਤੇ ਕਾਲੂ ਕੱਸ ਲੈ।
ਥੋੜਾ ਢਿੱਲਾ ਕਰ ਥੋੜਾ ਜਿਹਾ, ਏਸੀ ਨਾਲ ਨਹੀਂ ਵੱਜਦਾ।
ਤੂੰ ਕੱਸ ਕਾਲੂ ਮਾੜ ਜਾ।
ਤੂੰ ਕਸ
ਤੂੰ ਬਸ।
ਤੇ ਬਸ।
ਹੁਣ ਸੱਟ ਹੈ ਲੈ ਹੁਣ ਹੱਲੇ ਨਾ।
ਲਓ ਜੀ, ਸੰਗਤ ਪੂਰੀ ਸਰਧਾ ਦੇ ਨਾਲ ਜੋ ਸੇਵਾ ਕਰ ਰਹੀ ਹੈ ਤੇ ਸ਼ਾਮ ਦਾ ਵੇਲਾ ਹੋਣ ਵਾਲਾ ਤੇ ਗੁਰੂ ਗ੍ਰੰਥ ਸਾਹਿਬ ਜੀ ਵੀ ਪ੍ਰਕਾਸ਼ ਕਰਨੇ ਆ, ਕੱਲ੍ਹ ਨੂੰ ਅਖੰਡ ਪਾਠ ਵੀ ਪ੍ਰਕਾਸ਼ ਹੋਣੇ ਆ। ਅੱਜ ਨਾ ਸਵੇਰੇ ਸਵੇਰੇ ਆਏ ਸੀ ਕੋਠੀ ਦੇ ਵਿੱਚ ਝਰੀਆਂ ਮਾਰਨ। ਇੱਧਰ ਬਾਈ ਲੱਗ ਰਿਹਾ ਪਲੰਬਰ ਤੇ ਮੈਂ ਵੀ। ਇਹ ਸਵਾ ਸੱਤ ਦਾ ਟਾਈਮ ਹੋਇਆ, ਸਵੇਰ ਦੇ ਆਏ ਆ। ਆਹ ਦੇਖੋ ਝਰੀਆਂ ਮਾਰ ਰਹੇ ਆ। ਇੱਧਰ ਮੇਰਾ ਕਟਰ ਚੱਲੀ ਜਾਂਦਾ ਤੇ ਉੱਧਰ ਪਲੰਬਰ ਕੰਮ ਕਰੀ ਜਾਂਦਾ ਤੇ ਆਪਾਂ ਝਰੀਆਂ ਮਾਰੀ ਜਾਂਦੇ ਆ। ਦੇਖੋ ਕੋਠੀ ਦੇ ਵਿੱਚ ਤੇ ਤੁਸੀਂ ਮੇਰਾ ਹਾਲ ਦੇਖ ਸਕਦੇ ਹੋ। ਇੱਧਰ ਪਲੰਬਰ ਦਾ ਹਾਲ ਵੀ ਦਿਖਾਉਣਾ ਅੰਦਰ। ਆਹ ਦੇਖੋ ਜੀ ਕਿਵੇਂ ਗਰਦੋ ਗੋਰ ਹੋਇਆ ਹੋਇਆ। ਪਲੰਬਰ ਦਾ ਵੀ ਹਾਲ ਤੁਸੀਂ ਦੇਖ ਲਿਆ ਤੇ ਇੱਧਰ ਮੇਰਾ ਵੀ ਹਾਲ ਦੇਖੋ। ਤੇ ਇਹਦੇ ਦੋ ਤਿੰਨ ਕਮਰਿਆਂ ਵਿੱਚ ਝਰੀਆਂ ਮਾਰਤੀਆਂ ਤੇ ਲਾਈਟ ਵਗ ਜਾਂਦੀ ਅੱਠ ਵਜੇ ਕਣਕ ਦਾ ਕਰਕੇ, ਇਸ ਕਰਕੇ ਆਪਾਂ ਝਰੀਆਂ ਮਾਰਦੇ ਹਾਂ ਇਸ ਟਾਈਮ। ਤੇ ਦੁਪਹਿਰੇ ਨੂੰ ਕੱਢ ਕੇ ਪੈਪਾਂ ਪਾ ਦਿਆਂਗੇ। ਕੀ ਹੋ ਗਿਆ? ਲਾਈਟ ਭੱਜ ਗਈ।
ਜਿਹੜਾ ਪਾਇਆ ਸੀ ਉਹ ਕੱਢਤਾ।
ਹੋਰ ਜੀ ਸੇਠ ਜੀ? ਹਰੀ ਮਿਰਚ ਦੇ ਦੇ ਸਾਨੂੰ ਪਾਈਆ। ਤੂੰ ਯਾਰ ਸਾਨੂੰ ਬਾਹਰ ਦਸ ਕਿਲੋ ਪਿਆਜ਼ ਪਾ ਦੇ, ਆਹਾ ਲਾਲਾ ਹਿਸਾਬ ਨਾਲ ਸਾਨੂੰ।
ਨਹੀਂ ਵੀਰੇ, ਇਸ ਤੋਂ ਘੱਟ ਤੁਹਾਨੂੰ ਪਤਾ ਕੁਆਂਟਲ ਕੁਆਂਟਲ ਤੇਈ ਤੇਈ
ਹਿਸਾਬ ਨਾਲ ਲਾ ਵੀਰੇ, ਵਧੀਆ ਪਿਆਜ਼ ਇੱਕ ਨੰਬਰ।
ਹੂੰ ਹੂੰ
ਕੁਆਂਟਲ ਕੁਆਂਟਲ ਤੇਈ ਤੇਈ ਸੌ ਦਾ ਭਰਿਆ।
ਭਰਿਆ ਤਾਂ ਹੈਗਾ, ਮੈਂ ਵੀ ਡੇਲੀ ਲੈਣਾ, ਮੇਰੀ ਵੀ ਦੁਕਾਨਦਾਰੀ ਆ।
ਪਰ ਕੀ ਕਰੀਏ, ਵੀਹ ਲਿਆ ਕੇ ਕੀ ਕੋ ਵੇਚੀਏ?
ਮੈਂ ਮੇਰੇ ਕੋਲ ਪਿਆ ਪਿਆਜ਼ ਆ ਇਹਦੇ ਨਾਲ ਦਾ ਪਿਆ।
ਫਿਰ ਉਹ ਕਹਿੰਦੇ ਸੋਲਾਂ ਆਂਦਾ, ਵੀਹ ਵਿਕਦਾ, ਇਹ ਵੀਹ ਆਂਦਾ।
ਰੌਲਾ ਇਹ ਆ, ਮੈਂ ਦੇਣਾ ਲੱਗ, ਮੈਂ ਤੈਨੂੰ ਗੱਲ ਦੱਸਾਂ ਮੈਂ।
ਲਓ ਜੀ, ਆਏ ਸੀ ਸਬਜ਼ੀ ਮੰਡੀ।
ਲਓ ਜੀ, ਸਾਰੀ ਸਬਜ਼ੀ ਆਪਾਂ ਰੱਖ ਲਈ ਹੈ, ਕੱਲ੍ਹ ਨੂੰ ਲੰਗਰ ਲਾਉਣਾ, ਖੁੰਬਾਂ ਵਗੈਰਾ ਸਭ ਕੁਛ ਗੁਰੂ ਘਰ ਲੰਗਰ ਲਾਉਣਾ ਕੱਲ੍ਹ ਨੂੰ। ਆਪਣੇ ਬਾਈ ਦੁਕਾਨਦਾਰ ਆਪਾਂ ਆਏ ਸੀ ਨਾਲ ਉਹਦੇ, ਸਾਰੀ ਸਬਜ਼ੀ ਲੈ ਲਈ ਆ, ਕੱਲ੍ਹ ਨੂੰ ਗੁਰੂ ਘਰ ਭੋਗ ਪੈਣਾ। ਇਸ ਸਾਈਡ ਸਬਜ਼ੀ ਮੰਡੀ।
ਬਿਰਦ ਪਇਓ ਸੂਝੈ ਨਾਹੀ।
ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਕਹੋ ਨਾਨਕ ਨਰ ਬਾਬਰੇ।
ਤੇ ਅੱਜ ਅਸੀਂ ਖੜ੍ਹੇ ਹਾਂ ਗੁਰੂ ਘਰ ਤੇ ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ
ਧਨ ਦਾਰਾ ਸੰਪਤ ਸਗਲ,
ਭੋਗ ਪੈਣੇ ਆ ਸ੍ਰੀ ਅਖੰਡ ਪਾਠ ਸਾਹਿਬ ਦੇ। ਤੇ ਆਪਾਂ ਆਏ ਹਾਂ ਗੁਰੂ ਘਰ ਸਵੇਰੇ ਸਵੇਰੇ ਤੇ ਕਰ ਰਹੇ ਆ ਮੁੰਡੇ ਸੇਵਾ ਤੇ ਚੱਲਦੇ ਆ ਫਿਰ ਤੁਹਾਨੂੰ ਵੀ ਦਿਖਾਉਣੇ ਆ।
ਇਨ ਮੈਂ ਕਛ ਸੰਗੇ ਨਾਹੀ।
ਵੀਡੀਓ ਸ਼ੁਰੂ ਕਰਤੀ ਆਪਾਂ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਪਦ ਤੇ ਉਦਾਹਰਣ ਪੈ ਹਰਣਾ,
ਆਓ ਜੀ, ਗੁਰੂ ਘਰ ਦੇ ਕਰਾਉਣੇ ਦਰਸ਼ਨ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਕਹੋ ਨਾਨਕ ਤੈ ਜਾਣੀਐ।
ਤੇ ਅੱਜ ਆ ਸਾਡੇ ਪਿੰਡ ਅਖੰਡ ਪਾਠ ਸਾਹਿਬ ਦੇ ਭੋਗ ਤੇ
ਧਨ ਧਨ
ਲਓ ਜੀ, ਭੋਗ ਪੈਣ ਦੀ ਤਿਆਰੀ ਹੈ, ਸੰਗਤ ਵੀ ਆਉਣੀ ਸ਼ੁਰੂ ਹੋ ਗਈ। ਦਿਖਾਉਣਾ ਤੁਹਾਨੂੰ ਲੰਗਰ ਤਿਆਰ ਹੁੰਦਾ। ਤੇ ਇਸ ਸਾਈਡ ਬਾਬਾ ਜੀ ਦੇ ਉਪਰਾਲਾ ਕਰਕੇ, ਕਿਉਂਕਿ ਗਰਮੀ ਦਾ ਟਾਈਮ ਹੈ, ਠੰਡੇ ਪਾਣੀ ਦਾ ਛਬੀਲ ਦਾ ਪ੍ਰੋਗਰਾਮ ਚੱਲ ਰਿਹਾ ਇੱਥੇ ਆ ਕੜਾਹੇ ਦੇ ਵਿੱਚ। ਲਓ ਜੀ, ਇੱਧਰ ਮਾਈਆਂ ਬੀਬੀਆਂ ਲੰਗਰ ਤਿਆਰ ਕਰ ਰਹੀਆਂ। ਸਾਰੇ ਜਾਣਿਆਂ ਨੇ ਪੀਲੀਆਂ ਪੱਗਾਂ ਤੇ ਮਾਈਆਂ ਨੇ ਪੀ- ਪੀਲੀਆਂ ਚੁੰਨੀਆਂ ਸਿਰਾਂ ਤੇ ਲਈਆਂ ਹੋਈਆਂ। ਇਹ ਠੰਡੇ ਮਿੱਠੇ ਤੇ ਜਲ ਆ ਉਹ ਤਿਆਰ ਆ ਤੇ ਸੰਗਤ ਵਿੱਚ ਵਰਤਾਉਣ ਦੀ ਤਿਆਰੀ ਹੈ। ਸਾਰੀ ਹੁਣ ਸੰਗਤ ਪੰਗਤ ਦੇ ਵਿੱਚ ਬਹਿ ਕੇ ਛਕੂਗੀ। ਤੇ ਇਹ ਸਾਈਡ ਚੱਲ ਰਹੀ ਹੈ ਪਾਣੀ ਛਿੜਕਣ ਦੀ ਸੇਵਾ, ਕਿਉਂਕਿ ਹਨੇਰੀ ਦਾ ਟਾਈਮ ਹੈ ਤੇ ਰੇਤਾ ਬਹੁਤ ਉੱਡਦਾ ਇੱਥੇ ਕੱਚਾ ਥਾਂ, ਇਸ ਕਰਕੇ ਪਾਣੀ ਦੀ ਸੇਵਾ ਚੱਲ ਰਹੀ ਹੈ। ਅੱਡੋ ਅੱਡ ਸੇਵਾਦਾਰ ਲੱਗੇ ਹੋਏ ਆ ਪਾਣੀ ਤੇ ਕੋਈ ਭਾਂਡਿਆਂ ਤੇ ਭੋਗ ਪੈਣ ਦੀ ਤਿਆਰੀ ਹੈ ਵਿਸਾਖੀ ਦੇ ਸ਼ੁਭ ਦਿਹਾੜੇ ਤੇ। ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਅੱਜ।
ਅਬ ਕਲਗੇ ਲਾਹਾ ਤਿੰਨਾ ਸਾਈ ਕੋਲ।
ਲਓ ਜੀ, ਇੱਧਰ ਭਾਂਡਿਆਂ ਦੀ ਸੇਵਾ ਕਰ ਰਹੇ ਆ,
ਚੰਨ ਚੜਾਈ ਆਪਣੇ ਦਾਸ ਸੱਜਣ ਤੋਲ।
ਭੋਗ ਪੈਣ ਦੀ ਤਿਆਰੀ ਹੈ। ਬੱਚੇ, ਨੌਜਵਾਨ।